ਜਸਵਿੰਦਰ ਸਿੰਘ ਜੀ ਆ ਕੀ ਉਹਦਾ ਟਾਟਾ ਤੇ ਅੱਜ ਜਿਹੜਾ ਹੈ ਕਿ ਕਿੰਨੀ ਅੱਗ ਲੱਗੀ ਹੈ ਮੇਰੀ ਸਰ ਜਸਵਿੰਦਰ ਸਿੰਘ ਫਾਇਰਮੈਨ ਦਾ ਉਹਦਾ ਜੀ ਮੇਰਾ ਅੱਗ ਜੀ ਲੱਗੀ ਆ ਕਚੈੜੀ ਚੋਂ ਤੋਂ ਜਿਹਦਾ ਪਤਨਾ ਹੰਡਿਆ ਇਹਨੂੰ ਜਾਣਿਆ ਜੀ ਰੋਡ ਦੇ ਉੱਪਰ ਸਾਨੂੰ ਕਾਲ ਆਈ ਵੀ ਟਰੱਕ ਜਿਹੜਾ ਕਿ ਮੋਟਰਾਂ ਨੇ ਭਰਿਆ ਹੋਇਆਗਾ ਵੀ ਉਹਨੂੰ ਅੱਗ ਲੱਗੀ ਜੀ ਉਹਦੇ ਚ ਫਾਇਰ ਟੈਂਡਰ ਜਲਦੀ ਭੇਜਿਆ ਜਾ ਵੀ ਤੇ ਜੀ ਅਸੀਂ ਤੁਰੰਤ ਫਾਇਰ ਟੈਂਡਰ ਕੱਢੇ ਜੀ ਇੱਕ ਮਿਨੀ ਫਾਇਰ ਟੈਂਡਰ ਤੇ ਦੋ ਜੀ ਸਾਡੇ ਜਿਹੜੇ ਕੀ ਵੱਡੇ ਫਾਇਰ ਟੈਂਡਰ ਉਹ ਕੱਢੇ ਤੇ ਅੱਗ ਤੇ ਕਾਬੂ ਪਾਇਆ ਜੀ ਕਿੰਨੇ ਕਿਤਰਾਂ ਦੀ ਕਿੰਨਾ ਨੁਕਸਾਨ ਹੋਇਆ ਨੁਕਸਾਨ ਸਰ ਮੂਰੇ ਕੀ ਨੁਕਸਾਨ ਇਹਨਾਂ ਦਾ ਕੋਈ ਨਹੀਂ ਹੈਗਾ ਬਚਤ ਰਹੀ ਜੀ ਜਿਹੜੇ ਕੀ ਮੂਰੇ ਮੂਰੇ ਸੀਗੇ ਪੈ ਸੀਗੇ ਉਹਨਾਂ ਨੂੰ ਅਗ ਲੱਗੀ ਸੀ ਤੇ ਉਹਨਾਂ ਤੇ ਜੀ ਮੌਕੇ ਤੇ ਆ ਕੇ ਕਾਬੂ ਪਾ ਲਿਆ ਜੀ ਕਿੰਨੀਆਂ ਗੱਡੀਆਂ ਗੁੱਲ ਆਈਆਂ ਗੁੱਲ ਤਿੰਨ ਸਰ ਕਿੰਨੀ ਤੇ ਸੀ ਤਿੰਨੇ ਬੰਦੇ ਸੀ ਤੁਹਾਡੇ ਸਾਡੇ ਸਰ 10 ਤੋਂ 12 ਦੇ ਵਿੱਚ ਫਾਇਰਮੈਨ ਸੀਗੇ ਜਿਹੜੀ ਜੀ ਸਾਡੇ ਡਿਊਟੀ ਤੇ ਹਾਜ਼ਰ ਸੀਗੇ ਜੀ ਤੇ ਮਤਲਬ ਜਾਨੀ ਨੂੰ ਤੇ ਮਾਲੀ ਨੂੰ ਖਾ ਹੋਂ ਤੋਂ ਬਚਾਰਿਆ ਗਿਆ ਹਾਂਜੀ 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 ਸਰ ਜਾਨੀ ਮਾਲੀ ਨੂੰ ਨੁਕਸਾਨ ਕੋਈ ਵੀ ਨਹੀਂ ਹੋਇਆ ਜੀ ਤੇ ਮੌਕੇ ਤੇ ਆ ਕੇ ਜੀ ਕਾਬੂ ਪਾ ਲਿਆ ਜੀ ਹਾਂ ਜੀ ਕੀ ਨਾਮ ਹੈ ਹਾਂ ਰਜੇਸ਼ ਬੰਸਲ ਹੈ ਜੀ ਬੰਸਲ ਆਟੋਮੋਬਾਈਲਸ ਤੋਂ ਬੋਲ ਰਿਹਾ ਹਾਂ ਸਾਰਜੀ ਜੀ ਸਾਥ ਸਵੇਰੇ ਮਤਲਬ ਕਿ ਅੱਖ ਲੱਗੀ ਹੈ ਟਰੱਕ ਨੂੰ ਮੋਟਰਸਾਈਕਲ ਦਾ ਟਰੱਕ ਆਇਆ ਸੀ ਕਿੰਨੇ ਮੋਟਰਸਾਈਕਲ ਸੀਗੇ ਉਸ ਟਰੱਕ ਦੇ ਵਿੱਚ ਕੀ ਨੁਕਸਾਨ ਪਿਆ ਨਹੀਂ ਟਰੱਕ ਦੇ ਵਿੱਚ 50 ਮੋਟਰਸਾਈਕਲ ਸੀਗੇ ਜੀ ਮਤਲਬ ਕਿ ਸਾਡਾ ਨੁਕਸਾਨ ਕੋਈ ਨਹੀਂ ਹੋਇਆ ਨੁਕਸਾਨ ਤੋਂ ਸਾਡੀ ਬਚਤ ਰਹਿ ਗਈ ਨਾ ਕੋਈ ਜਾਨੀ ਨੁਕਸਾਨ ਹੈ ਨਾ ਕੋਈ ਮੋਟਰਸਾਈਕਲ ਦਾ ਨੁਕਸਾਨ ਹੈ ਫਾਇਰ ਕੇ ਟੀਮ ਕੀ ਦੀਦੀ ਕਿੰਨੀ ਦੇਰ ਤੱਕ ਬਣ ਫਾਇਰ ਫਾਇਰ ਬਗਰੇਡ ਦੀ ਟੀਮ ਦਾ ਸੀ ਮਤਲਬ ਕਿ ਪ੍ਰੇਜ਼ ਕਰਦੇ ਸ਼ਲਾੰਗਾ ਕਰਦੇ ਇਹਨਾਂ ਨੇ ਸਾਨੂੰ ਪੂਰੀ ਟਾਈਮ ਲੀ ਸਾਨੂੰ ਸਰਵਿਸ ਦਿੱਤੀ ਹੈ ਜੀ ਮਤਲਬ ਕਿ ਵਿਦਰਨ ਟਾਈਮ 10 ਮਿੰਟਾਂ ਦੇ ਵਿੱਚ ਵੀ ਸਾਡੇ ਕੋਲ ਪਹੁੰਚ ਗਈ ਜੀ ਇਹ ਹਾਂਜੀ ਹਾਂਜੀ ਬਿਲਕੁਲ ਵੱਡਾ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ ਸਾਡਾ ਨੁਕਸਾਨ ਨਹੀਂ ਕੋਈ ਹੋਇਆ ਜੀ